ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਤੋਂ ਪਹਿਲਾਂ ਭਾਈ ਲਹਿਣਾ ਜੀ ਵੈਸ਼ਨੋ ਦੇਵੀ ਦੇ ਉਪਾਸ਼ਕ ਸਨ। ਪਿਤਾ ਫੇਰੂਮਲ ਦੇ ਗੁਜ਼ਰ ਜਾਣ ਪਿੱਛੋਂ ਭਾਈ ਲਹਿਣਾ ਜੀ ਹਰ ਸਾਲ ਸੰਗਤਾਂ ਨੂੰ ਨਾਲ ਲੈ ਕੇ ਆਪਣੇ ਪਿਤਾ ਜੀ ਵਾਂਗ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਸਨ। ਹੁਣ ਵੀ ਉਹ ਸਮਾਂ ਨੇੜੇ ਸੀ, ਦੇਵੀ ਦੇ ਭਗਤ ਦੂਰੋਂ-ਦੂਰੋਂ ਖਡੂਰ ਸਾਹਿਬ ਦੇ ਨੇੜੇ ਸੰਗਰ ਪਿੰਡ ਵਿੱਚ ਪੁੱਜ ਰਹੇ ਸਨ। ਇਹਨਾਂ ਦਾ ਡੇਰਾ ਪਿੰਡੋਂ ਬਾਹਰ ਇੱਕ ਨਿਯਤ ਥਾਂ ਤੇ ਲੱਗ ਰਿਹਾ ਸੀ, ਜਿੱਥੇ ਇਹਨਾਂ ਨੇ ਜਾਗਾ ਕਰਨਾ ਸੀ। ਇੱਧਰ ਖਡੂਰ ਸਾਹਿਬ ਵਿੱਚ ਇੱਕ ਗੁਰੂ ਨਾਨਕ ਦੇਵ ਜੀ ਦਾ ਸਿੱਦਕੀ ਸ਼ਰਧਾਲੂ ਸਿੱਖ ਭਾਈ ਜੋਧ ਰਹਿੰਦਾ ਸੀ, ਜਿਸ ਦਾ ਨੇਮ ਸੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਤੇ ਗੁਰਬਾਣੀ ਦਾ ਪਾਠ ਅਤੇ ਕੀਰਤਨ ਕਰਨਾ। ਦੱਸਦੇ ਨੇ ਖਡੂਰ ਤੇ ਸੰਗਰ ਦੇ ਵਿਚਾਲੇ ਇੱਕ ਪਾਣੀ ਦਾ ਕੱਚਾ ਟੋਭਾ ਸੀ। ਭਾਈ ਜੋਧ ਜੀ ਅੱਜ ਇਸ਼ਨਾਨ ਕਰਕੇ ਇੱਥੇ ਹੀ ਬਾਣੀ ਪੜ੍ਹਦੇ ਜੁੜ ਗਏ ਤੇ ਰੱਬੀ ਕੀਰਤਨ ਮਸਤੀ ਵਿੱਚ ਕਰਨ ਲੱਗ ਪਏ। ਅਚਾਨਕ ਰਾਤ ਦਾ ਜਾਗਾ ਸਮਾਪਤ ਹੋਣ ਤੇ ਭਾਈ ਲਹਿਣਾ ਜੀ ਵੀ ਉਸੇ ਟੋਭੇ ਵੱਲ ਇਸ਼ਨਾਨ ਕਰਨ ਲਈ ਆ ਨਿਕਲੇ। ਇੱਥੇ ਇਸ਼ਨਾਨ ਕੀਤਾ ਤਾਂ ਦੂਜੇ ਕਿਨਾਰੇ ਤੇ ਹੋ ਰਹੇ ਕੀਰਤਨ ਦੀ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਪਈ। ਭਾਈ ਜੋਧ ਜੀ ਆਸਾ ਜੀ ਦੀ ਵਾਰ ਦਾ ਕੀਰਤਨ ਜੁੜੇ ਹੋਏ ਮਨ ਨਾਲ ਮਸਤੀ ਵਿੱਚ ਕਰ ਰਹੇ ਸਨ, ਜੋ ਕਈਆਂ ਮਨਾਂ ਅੰਦਰ ਠੰਡ ਪਾਉਂਦਾ ਸੀ। ਉਸ ਵੇਲੇ ਭਾਈ ਲਹਿਣਾ ਜੀ ਦੇ ਕੰਨਾਂ ਵਿੱਚ ਇਹ ਮਿੱਠੀ ਆਵਾਜ਼ ਪਈ। ਲਹਿਣਾ ਜੀ ਕੋਲ ਬੈਠ ਕੇ ਸੁਣਦੇ ਰਹੇ। ਗੁਰਬਾਣੀ ਉਹਨਾਂ ਦੇ ਅੰਦਰ ਧਸ ਗਈ। ਹਿਰਦਾ ਪ੍ਰੇਮ ਬਾਣੀ ਨਾਲ ਵਿੰਨ੍ਹਿਆ ਗਿਆ। ਮਨ ਨੂੰ ਠੰਡ ਪੈ ਗਈ। ਪ੍ਰੇਮ ਨਾਲ ਸੁਣਦਿਆਂ ਜਦੋਂ ਭੋਗ ਪਿਆ, ਸਿੱਖ ਨੇ ਅਰਦਾਸ ਕੀਤੀ। ਉਪਰੰਤ ਲਹਿਣਾ ਜੀ ਨੇ ਭਾਈ ਜੋਧ ਜੀ ਨੂੰ ਪੁੱਛਿਆ, ਤੁਹਾਡਾ ਗੁਰੂ ਕੌਣ ਹੈ? ਭਾਈ ਜੋਧ ਜੀ ਨੇ ਸਤਿਕਾਰ ਭਰੇ ਸ਼ਬਦਾਂ ਵਿੱਚ ਕਿਹਾ, ਪ੍ਰੇਮੀਆਂ, ਮੇਰਾ ਗੁਰੂ ਜਗਤ ਤਾਰਕ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਹੈ, ਜਿਨ੍ਹਾਂ ਦੀ ਬਖਸ਼ਿਸ਼ ਮੈਂ ਇਹ ਧੁਰ ਕੀ ਬਾਣੀ ਆਈ ਪੜ੍ਹ ਰਿਹਾ ਹਾਂ। ਲਹਿਣੇ ਨੇ ਫਿਰ ਪੁੱਛ ਕੀਤੀ, ਉਹ ਕਿੱਥੇ ਰਹਿੰਦੇ ਨੇ? ਉੱਤਰ ਵਿੱਚ ਭਾਈ ਜੋਧ ਜੀ ਨੇ ਦੱਸਿਆ, ਸ਼੍ਰੀ ਕਰਤਾਰਪੁਰ ਸਾਹਿਬ। ਉੱਥੇ ਨਿਵਾਸ ਰੱਖਦੇ ਹਨ ਤੇ ਜੀਵਾਂ ਦਾ ਉਧਾਰ ਕਰਦੇ ਹਨ। ਭਾਈ ਲਹਿਣਾ ਜੀ ਦੇ ਅੰਦਰ ਹੁਣ ਕਰਤਾਰਪੁਰ ਜਾ ਕੇ ਦਰਸ਼ਨ ਕਰਨ ਦੀ ਖਿੱਚ ਪੈਦਾ ਹੋ ਗਈ ਤੇ ਉਹ ਘਰ ਵਾਪਸ ਆ ਗਏ। ਫੇਰ ਸੰਘ ਦੀ ਤਿਆਰੀ ਹੋਈ। ਜਦੋਂ ਸਾਰੇ ਦੇਵੀ ਭਗਤ ਇਕੱਠੇ ਹੋ ਕੇ ਪਿੰਡੋਂ ਦਰਸ਼ਨਾਂ ਲਈ ਤੁਰ ਪਏ। ਹੱਥ ਵਿੱਚ ਲਾਲ ਰੰਗ ਦਾ ਝੰਡਾ ਫੜਿਆ ਹੋਇਆ ਦੇਵੀ ਭਗਤਾਂ ਦਾ ਸੰਘ ਸਫ਼ਰ ਕਰਦਾ ਕਰਦਾ ਰਾਵੀ ਦੇ ਕੰਢੇ ਦੇ ਨੇੜੇ ਪਹੁੰਚ ਗਿਆ। ਰਾਤ ਕਿਸੇ ਪਿੰਡ ਵਿੱਚ ਆਰਾਮ ਕੀਤਾ। ਸਵੇਰੇ ਲਹਿਣਾ ਜੀ ਨੇ ਕਿਹਾ, ਭਗਤੋ, ਤੁਸੀਂ ਸਾਰੇ ਇੱਥੇ ਠਹਿਰੋ, ਮੈਂ ਕਰਤਾਰਪੁਰੋਂ ਹੋ ਆਵਾਂ। ਸੰਘ ਨੂੰ ਛੱਡ ਕੇ ਆਪ ਘੋੜੀ ਤੇ ਚੜ੍ਹ ਕੇ ਤੁਰ ਪਏ।
ਉਹਨਾਂ ਦੇ ਮਨ ਵਿੱਚ ਵਿਚਾਰ ਆਈ ਕਿ ਜੇ ਕੋਈ ਮਨੁੱਖ ਮਿਲ ਪਵੇ ਤਾਂ ਉਸ ਤੋਂ ਕਰਤਾਰਪੁਰ ਜਾਣ ਦਾ ਰਸਤਾ ਪੁੱਛ ਲਵਾਂ। ਇਹ ਵਿਚਾਰ ਹੀ ਕਰ ਰਹੇ ਸਨ ਕਿ ਅੱਗੋਂ ਸਤਿਗੁਰੂ ਜੀ ਮਿਲ ਪਏ, ਪਰ ਲਹਿਣਾ ਜੀ ਨਹੀਂ ਜਾਣਦੇ ਸਨ। ਪੁੱਛ ਕੀਤੀ, ਮੈਂ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਕਰਤਾਰਪੁਰ ਜਾਣਾ ਹੈ, ਤੁਸੀਂ ਮੈਨੂੰ ਰਾਹ ਦੱਸ ਦਿਓ। ਗੁਰੂ ਸਾਹਿਬ ਜੀ ਨੇ ਬੜੇ ਪ੍ਰੇਮ ਨਾਲ ਕਿਹਾ, ਪੁਰਖਾ, ਰਾਹ ਕੁਛ ਵਿਖੜਾ ਹੈ, ਚੱਲ ਮੈਂ ਤੈਨੂੰ ਛੱਡ ਆਉਂਦਾ ਹਾਂ, ਮੇਰੇ ਮਗਰ ਘੋੜੀ ਲਈ ਆ। ਇਸ ਤਰ੍ਹਾਂ ਉਹ ਚੱਲ ਪਏ। ਕਰਤਾਰਪੁਰ ਪੁੱਜ ਕੇ ਸਤਿਗੁਰਾਂ ਨੇ ਕਿਹਾ, ਪੁਰਖਾ, ਉੱਥੇ ਘੋੜੀ ਬੰਨ੍ਹ ਦੇ, ਇੱਥੋਂ ਪੱਠੇ ਪਾ ਦੇ, ਹੱਥ ਪੈਰ ਧੋਣ ਲਈ ਇੱਧਰ ਜਲ ਹੈ, ਇਹ ਧਰਮਸ਼ਾਲਾ ਹੈ ਜਿਸ ਦਾ ਤੁਸੀਂ ਪਤਾ ਪੁੱਛਿਆ ਸੀ। ਫੇਰ ਲਹਿਣਾ ਜੀ ਨੇ ਘੋੜੀ ਬੱਧੀ, ਪੱਠੇ ਪਾਏ, ਪੰਜ ਇਸ਼ਨਾਨਾਂ ਕੀਤੀਆਂ ਤੇ ਅੰਦਰ ਚਲੇ ਗਏ। ਜਾ ਕੇ ਮੱਥਾ ਟੇਕਿਆ, ਚਰਨ ਧੂੜ ਲਾਈ। ਜਦੋਂ ਦਰਸ਼ਨਾਂ ਲਈ ਨੇਤਰ ਸਾਹਮਣੇ ਕੀਤੇ ਤਾਂ ਸਿਰ ਨੀਵਾਂ ਹੋ ਗਿਆ, ਅੱਖਾਂ ਵਿੱਚ ਵੈਰਾਗ ਦੇ ਹੰਝੂ ਆ ਗਏ। ਮਨ ਪਛਤਾਵਾ ਕਰਨ ਲੱਗ ਪਿਆ, ਹੱਥ ਜੁੜ ਗਏ, ਬੁੱਲ੍ਹ ਖੁੱਲ੍ਹੇ, ਬੇਨਤੀ ਕੀਤੀ, ਮਹਾਰਾਜ ਖਿਮਾ ਕਰਨੀ, ਮੈਥੋਂ ਬੜੀ ਭਾਰੀ ਗਲਤੀ ਤੇ ਬੇਅਦਬੀ ਹੋ ਗਈ ਹੈ। ਮੈਂ ਘੋੜੀ ਤੇ ਚੜ੍ਹਿਆ ਆਇਆ ਹਾਂ, ਤੁਸੀਂ ਪੈਦਲ ਤੁਰੇ ਆਏ। ਮੈਂ ਬਿਰਧ ਜਾਣ ਕੇ ਵੀ ਆਪ ਜੀ ਦਾ ਸਤਿਕਾਰ ਨਹੀਂ ਕਰ ਸਕਿਆ, ਮੈਨੂੰ ਬਖਸ਼ ਲਵੋ। ਕਹਿੰਦਾ ਕਹਿੰਦਾ ਚਰਨਾਂ ਤੇ ਢਹਿ ਪਿਆ, ਨੇਤਰਾਂ ਦੇ ਜਲ ਨਾਲ ਚਰਨ ਧੋ ਦਿੱਤੇ। ਮਹਾਰਾਜ ਨੇ ਪਿਆਰ ਦਿੱਤਾ, ਆਪਣੇ ਚਰਨਾਂ ਵਿੱਚੋਂ ਉਹਨਾਂ ਦਾ ਸਿਰ ਚੁੱਕਿਆ ਤੇ ਕਿਹਾ, ਪੁਰਖਾ, ਸਾਵਧਾਨ ਹੋ, ਗੱਲ ਦੱਸ ਕੀ ਹੈ, ਕਿੱਥੋਂ ਆਇਆ ਹੈ, ਤੇਰਾ ਨਾਮ ਕੀ ਹੈ? ਲਹਿਣਾ ਜੀ ਕਹਿੰਦੇ, ਮਹਾਰਾਜ, ਮੈਂ ਖਡੂਰ ਸਾਹਿਬ ਦੇ ਕੋਲ ਪਿੰਡ ਸੰਗਰ ਤੋਂ ਚੱਲ ਕੇ ਤੁਹਾਡੇ ਦਰਸ਼ਨਾਂ ਲਈ ਆਇਆ ਹਾਂ, ਨਾਮ ਦਾਸ ਦਾ ਲਹਿਣਾ ਹੈ। ਇਹ ਸੁਣ ਕੇ ਸਤਿਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਵਾਹ ਵਾਹ, ਬੜਾ ਚੰਗਾ ਹੋ ਗਿਆ, ਤੂੰ ਲਹਿਣਾ ਹੈ ਤਾਂ ਅਸੀਂ ਦੇਣਾ ਹੈ। ਤੂੰ ਆਪਣਾ ਲਹਿਣਾ ਲੈਣ ਲਈ ਆਪੇ ਆ ਗਿਆ ਹੈ। ਦੂਜੀ ਗੱਲ, ਲਹਿਣੇਦਾਰ ਹਮੇਸ਼ਾ ਆਪਣੇ ਦੇਣਦਾਰਾਂ ਦੇ ਘਰੀਂ ਘੋੜੀਆਂ ਤੇ ਚੜ੍ਹ ਕੇ ਆਉਂਦੇ ਜਾਂਦੇ ਹਨ। ਤੂੰ ਕੋਈ ਗਲਤੀ ਨਹੀਂ ਕੀਤੀ, ਭਰਮ ਨਾ ਕਰ, ਕਰਤਾਰ ਸਭ ਭਲੀ ਕਰਦਾ ਹੈ। ਇਹ ਸੁਣ ਕੇ ਲਹਿਣਾ ਜੀ ਦੇ ਮਨ ਨੂੰ ਸ਼ਾਂਤੀ ਆ ਗਈ, ਅੰਦਰ ਚਾਨਣ ਹੋ ਗਿਆ, ਅਗਿਆਨਤਾ ਦਾ ਅੰਧੇਰਾ ਦੂਰ ਹੋ ਗਿਆ। ਇਸ ਤਰ੍ਹਾਂ ਰਾਤ ਲੰਘ ਗਈ ਗੁਰੂ ਦੇ ਦਰ ਤੇ ਆਇਆਂ। ਸਵੇਰੇ ਨਾਲ ਦੇ ਕੁਝ ਸਾਥੀ ਲੱਭਦੇ ਲੱਭਦੇ ਆਪਣੇ ਸੰਘ ਦੇ ਆਗੂ ਨੂੰ ਸੱਦਣ ਆਏ ਤੇ ਕਹਿਣ ਲੱਗੇ, ਚਲੋ, ਸਾਰਾ ਸੰਘ ਆਪ ਜੀ ਦੀ ਉਡੀਕ ਵਿੱਚ ਬੈਠਾ ਹੈ। ਇਹ ਸੁਣ ਕੇ ਲਹਿਣਾ ਜੀ ਨੇ ਪਿਆਰ ਭਰੀ ਮਸਤੀ ਵਿੱਚ ਕਿਹਾ, ਪਿਆਰਿਓ, ਤੁਸੀਂ ਹੁਣ ਜਾਓ। ਮੈਂ ਜਿਸ ਵਸਤੂ ਨੂੰ ਲੈਣ ਲਈ ਹਰ ਸਾਲ ਜਾਂਦਾ ਰਿਹਾ ਹਾਂ ਦੇਵੀ ਦੁਆਰੇ, ਉਹ ਉੱਥੋਂ ਨਹੀਂ ਮਿਲੀ, ਇੱਥੇ ਕਰਤਾਰਪੁਰ ਆਉਂਦਿਆਂ ਪ੍ਰਾਪਤ ਹੋ ਗਈ ਹੈ। ਮੈਨੂੰ ਹੁਣ ਅਸਲ ਪੱਕਾ ਟਿਕਾਣਾ ਲੱਭ ਪਿਆ ਹੈ, ਦੇਵੀ ਦੁਆਰੇ ਜਾਣ ਦੀ ਲੋੜ ਨਹੀਂ ਰਹੀ। ਇਹ ਗੱਲ ਸੁਣ ਕੇ ਸੰਗੀ ਚਲੇ ਗਏ।
ਇੱਕ ਦਿਨ ਭਾਈ ਲਹਿਣਾ ਜੀ ਨੂੰ ਅੰਮ੍ਰਿਤ ਵੇਲੇ ਗੁਰੂ ਦਰਬਾਰ ਵਿੱਚ ਝਾੜੂ ਦਿੰਦੀ ਦੇਵੀ ਦੇ ਦਰਸ਼ਨ ਹੋਏ। ਭਾਈ ਲਹਿਣਾ ਜੀ ਨੇ ਪੁੱਛਿਆ, ਤੂੰ ਇੱਥੇ ਕਿਵੇਂ ਆਈ ਹੈ? ਤਾਂ ਉਸਨੇ ਕਿਹਾ, ਪਾਪੀਆਂ ਦੇ ਪਾਪ ਧੋਣ ਲਈ। ਇਹ ਵੇਖ ਕੇ ਉਹਨਾਂ ਦੀ ਸ਼ਰਧਾ ਹੋਰ ਵੀ ਵੱਧ ਗਈ। ਲਹਿਣਾ ਜੀ ਕੁਝ ਸਮਾਂ ਕਰਤਾਰਪੁਰ ਰਹੇ ਤੇ ਸੇਵਾ ਕਰਦਿਆਂ ਕਰਦਿਆਂ ਆਪਣਾ ਘਰ ਭੁੱਲ ਗਏ। ਮਹਾਰਾਜ ਨੇ ਇੱਕ ਦਿਨ ਕਿਹਾ, ਲਹਿਣਾ ਜੀ, ਤੁਸੀਂ ਹੁਣ ਇੱਕ ਵੇਰਾ ਘਰ ਜਾਓ। ਘਰ ਦੇ ਕਈ ਕਾਰ ਵਿਹਾਰ ਹੁੰਦੇ ਨੇ, ਸਾਰਾ ਪ੍ਰਬੰਧ ਕਰਕੇ ਫੇਰ ਆ ਜਾਣਾ। ਹੁਕਮ ਮੰਨ ਕੇ ਲਹਿਣਾ ਜੀ ਖਡੂਰ ਕੋਲ ਆਪਣੇ ਪਿੰਡ ਸੰਘਰ ਚਲੇ ਗਏ। ਕੁਝ ਸਮਾਂ ਘਰ ਰਹੇ, ਪਰ ਸੁਰਤ ਗੁਰੂ ਚਰਨਾਂ ਵਿੱਚ ਹੀ ਰਹੀ। ਛੇਤੀ ਛੇਤੀ ਕਾਰ ਵਿਹਾਰ ਤੇ ਘਰ ਦਾ ਪ੍ਰਬੰਧ ਘਰਦਿਆਂ ਨੂੰ ਸੌਂਪ ਕੇ ਆਪ ਕਰਤਾਰਪੁਰ ਆ ਗਏ।